ਵੌਜੋ ਚੇਤਰਾ ਮਾਰਚ ਨਿਕਾਲਿਆ ਗਿਆ ਜੀ ਕੱਚੇ ਸਫਾਈ ਸੇਵਕ ਮਜ਼ਦੂਰ ਆਲ ਕਰੋਸ ਸੂਬਾ ਪੰਜਾਬ ਚ ਜਿਸ ਡਿਪਾਰਟਮੈਂਟਾਂ ਚ ਜਿੱਥੇ ਜਿੱਥੇ ਕੰਮ ਕਰ ਰਹੇ ਆ ਉਹਨਾਂ ਦੀ ਇੱਕ ਡਿਮਾਂਡ ਰੱਖੀ ਜਾ ਰਹੀ ਹੈ ਕਈ ਸਾਲਾਂ ਤੋਂ ਕਿ 800 ਰੁਪਿਆ ਦਿਹਾੜੀ ਨਿਸ਼ਚਿਤ ਕੀਤੀ ਜਾਵੇ ਰਾਜ ਨਿਤਿਕ ਪਾਰਟੀ ਜਿਹੜੀ ਬਾਬਾ ਸਾਹਿਬ ਪੀਵਰਾਓ ਉਮੀਦਵਾਰ ਜੀ ਦੇ ਪੁੱਤਰੇ ਸਾਹ ਚਲਾਉਂਦੇ ਆ ਆਨੰਦ ਰਾਜ ਜੀ ਉਹਨਾਂ ਦਾ ਮੈਂ ਪੰਜਾਬ ਦਾ ਪ੍ਰਮੁੱਖ ਆ ਰਿਖ ਦੇਖੋ ਮੇਰੇ ਅੰਦਰ ਪੰਜਾਬ ਦਾ ਸਾਰਾ ਮੂਵਮੈਂਟ ਆ ਆਪਾਂ ਦੇਖਦੇ ਆ ਰੋਜ਼ ਪ੍ਰਚਲਿਤ ਕੀਤਾ ਗਿਆ ਠੀਕਾ ਜੋ ਅਹ ਮੌਜੂਨ ਚੇਤਰਾ ਮਾਰਚ ਚ ਨਿਕਾਲਿਆ ਗਿਆ ਜੀ ਕੱਚੇ ਸਫਾਈ ਸੇਵਕ ਮਜ਼ਦੂਰ ਆਲ ਕਰੋਸ ਸੂਬਾ ਪੰਜਾਬ ਚ ਜਿਸ ਡਿਪਾਰਟਮੈਂਟਾਂ ਚ ਜਿੱਥੇ ਜਿੱਥੇ ਕੰਮ ਕਰ ਰਹੇ ਆ ਉਹਨਾਂ ਦੀ ਇੱਕ ਡਿਮਾਂਡ ਰੱਖੀ ਜਾ ਰਹੀ ਹੈ ਕਈ ਸਾਲਾਂ ਤੋਂ ਕਿ 800 ਰੁਪਏ ਦੀ ਹਾੜੀ ਨਿਸ਼ਚਿਤ ਕੀਤੀ ਜਾਵੇ ਅੱਜ ਉਹਦੇ ਸੰਦਰਭ ਦੇ ਵਿੱਚ ਪੰਡਾਰੀ ਪੁਲ ਤੋਂ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਪ੍ਰੀਮ ਐਕਸ਼ਨ ਕਮੇਟੀ ਦੇ ਕੱਚੇ ਸਫਾਈ ਸੇਵਕਾਂ ਸੜਕ ਤੇ ਉਤਰੇ ਨੇ ਔਰ ਸਰਕਾਰ ਕੋਲੋਂ ਇਹ ਹੀ ਡਿਮਾਂਡ ਹੈ ਕਿ 5 ਮਾਰਚ ਨੂੰ ਜਦੋਂ ਬਜਟ ਰੱਖਿਆ ਜਾਵੇ ਕੱਚੇ ਸਫਾਈ ਸੇਵਕਾਂ ਦੀ 800 ਰੁਪਿਆ ਦਿਹਾੜੀ ਕੀਤੀ ਜਾਵੇ ਮਹਿੰਗਾਈ ਦਰ ਜਦੋਂ ਇੰਨੀ ਵੱਧ ਚੁੱਕੀ ਹੈ ਮਜ਼ਦੂਰਾਂ ਦੀ ਜ਼ਿੰਦਗੀ ਜਿਹੜੀ ਆ ਉਹ ਬੱਤਰ ਹਾਲਾਤਾਂ ਚ ਹੈਗੀ ਆ ਮਜ਼ਦੂਰ ਮਜਬੂਰ ਕੀਤੇ ਜਾ ਰਹੇ ਆ ਉਹਦੇ ਲਈ ਅੱਜ ਸੜਕ ਤੇ ਆਏ ਨੇ ਕਾਫੀ ਦੇਰ ਤੋਂ ਸੰਘਰਸ਼ ਚੱਲ ਰਿਹਾ ਪਰ ਕੋਈ ਅੱਗੇ ਨਹੀਂ ਵੱਧ ਰਹੀ ਲੋ ਰਾਈਟਸ ਨੋ ਵੋਟ ਇਫ ਨੋ ਰਾਈਟਸ ਦੈਨ ਨੋ ਵੋਟ ਜੇ ਹੱਕ ਨਹੀਂ ਮਿਲਣਗੇ ਤੇ ਵੋਟ ਵੀ ਨਹੀਂ ਮਿਲਣਗੇ ਝਾੜੂ ਦਾ ਚੌਂ ਨਿਸ਼ਾਨ ਰੱਖ ਕੇ ਇਹ ਸਾਡੇ ਸੰਵਿਧਾਨਿਕ ਕੱਕਾ ਦੇ ਉੱਤੇ ਝਾੜੂ ਮਾਰ ਰਹੇ ਨੇ ਕੱਚੇ ਸਫਾਈ ਦੇਵਕਾਂ ਨੂੰ ਕੰਨ ਲਾਇਆ ਗਿਆ ਅਸੀਂ ਬੱਚਿਆਂ ਦੇ ਵਿਜੀਵਾਂ ਦੇ ਡਾਕੇ ਪੈ ਰਹੇ ਆ ਐਸੀ ਜਾਨੀ ਸਾਡੀ ਬੇੜ ਤੇ ਨ ਜੇ 15 ਦਿਨਾਂ ਤੱਕ 15 ਮਾਰਚ ਤੱਕ ਨਹੀਂ ਇਹਦਾ ਕੋਈ ਹੱਲ ਨਿਕਲਦਾ ਤੇ ਆਪਣੀ ਜਥੇਬੰਦੀ ਦੇ ਨਾਲ ਮੈਂ ਅਮਰਨ ਅੰਛਣ ਜੀ ਨੂੰ ਕੋਕਰਧਾਲ ਕਹਿੰਦੇ ਆ ਔਰ ਸਹੀ ਫੋਕਰਦਾ ਜਿਹੜੀ ਬਜਟ ਆਏਗਾ ਵੀ ਉਹਦੇ ਤੇ ਤੁਹਾਡਾ ਹੋਏਗਾ ਟਮਾਟੋ ਆਸ ਨਹੀਂ ਹੈਗੀ ਫਰਿਆਦ ਕਰ ਸਕਦੇ ਆ ਕੁਰਸੀ ਹਲਾ ਸਕਦੇ ਆ ਬਹੁਜਨ ਕੁਰਸੀ ਹਲਾਣ ਲਈ ਆਇਆ ਔਰ ਪਰ ਬਹੁਜਨ ਦਾ ਇਹ ਕਹਿਣਾ ਹੈ ਕਿ ਸੱਤਾ ਸੰਪਤੀ ਸਨਮਾਨ ਜ਼ਮੀਨ ਬਜਟ ਜਗ੍ਹਾ ਨਹੀਂ ਆਦਾ ਸੱਤ ਤਿੰਨ ਆ ਲੋਕ ਸਭਾ ਇਲੈਕਸ਼ਨ ਦੇ ਵਿੱਚ ਝਾੜੂ ਸਰਕਾਰ ਲਈ ਕੇਜਰੀਵਾਲ ਦੀ ਸਰਕਾਰ ਲਈ ਦਰਵਾਜ਼ੇ ਪੂਰੀ ਤਰ੍ਹਾਂ ਬੰਦ ਹੋਣਗੇ ਮਾਨ ਸਰਕਾਰ ਲਈ ਦਰਵਾਜ਼ੇ ਬੰਦ ਹੋਣਗੇ ਐਸੀ ਸਮਾਜਦਾਰ ਪਾਲ ਚੀਮਾ ਖਜ਼ਾਨਾ ਮੰਤਰੀ ਪੀਪਾ ਖਾਲੀ ਹੈ ਪਿਛਲੇ ਪੀਪੇ ਮੰਤਰੀ ਵਾਂਗੀ ਫਿਰ 15 ਦਿਨਾਂ ਬਾਅਦ ਭੋਖੜਤਾਲ ਇਤਜ਼ਾਬ ਸਾਹਿਬ ਦੱਸਦੇ ਆ ਉਹ ਰਸਪੋਕਰਤਾਲ ਨੂੰ ਇਹ ਮੈਨੂੰ ਪੂਰੀ ਤਰ੍ਹਾਂ ਪਤਾ ਹੈਗਾ ਕਿ ਦੂਜੇ ਜ਼ਿਲ੍ਹਿਆਂ ਚ ਵੀ ਪ੍ਰਵਾਸ ਆਤ ਮਿਲੇਗਾ ਇੱਥੇ ਫਰੋਈਪੁਰ ਦੀਆਂ ਟੀਮਾਂ ਦੇ ਕਿਉਂ ਉਹ ਵੀ ਸਾਥੀ ਆਏ ਨੇ ਪਰ ਮਜ਼ਦੂਰ ਦਾ ਹੱਕ ਹੈਗਾ 800 ਰੁਪਿਆ ਦਿਹਾੜੀ ਤਾਂ ਕਿ ਇੱਕ ਚੰਗੀ ਜ਼ਿੰਦਗੀ ਜੀ ਸਕੇ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਸਕੇ ਇੱਕ ਚੰਗਾ ਪੋਸ਼ਟਿਕ ਭੋਜਨ ਆਪਣੇ ਬੱਚਿਆਂ ਨੂੰ ਦੇ ਸਕੇ ਪਹਿਣਾ ਜਿਹੜੀਆਂ ਖਾਸ ਤੌਰ ਤੇ ਖੇਤ ਮਜ਼ਦੂਰ ਇਹਦੇ ਵਿੱਚ ਵੱਡੀ ਗੱਲ ਹੈ ਰਖਾਂਗਾ ਜਿਹੜੇ ਕਿਸਾਨ ਐ ਐਮਐਸਪੀ ਲੈਣਗੇ ਜਿਹੜੇ ਉਸ ਐਮਐਸਪੀ ਸੀ2 50% ਕੰਪਰੀহেনਸਿਵ ਕੋਸਟ ਜਿਹਨੂੰ ਕਹਿੰਦੇ 50% ਲਾਭ ਲੱਭ ਰਿਹਾ ਉਸ 50% ਲਾਭ ਦੇ ਨਾਲ ਲੇਬਰ ਕੋਸਟ ਵੀ ਹੈਗੀ ਸੀ2 ਚ ਉਹ ਸੀ2 ਦੀ ਲੇਬਰ ਕੋਸਟ ਕੌਣ ਤੈਅ ਕਰੇਗਾ ਖੇਤ ਮਜ਼ਦੂਰ ਪਹਿਣਾ ਨੂੰ ਕਦੋਂ ਹੱਕ ਮਿਲਣਗੇ ਕਦੋਂ ਤੱਕ ਮਟਰਾਂ ਦੀਆਂ ਛਿਲੜਾ ਦੇ ਇੱਕੇ ਤੌਰਤਾ ਜਾਏਗਾ ਤਾਂ ਹੀ ਉਹਨਾਂ ਨੂੰ ਸ਼ਹਿਰ ਕੰਮ ਆਈਆ ਪਹਿਣਾ ਦੇ ਤੌਰ ਤੇ ਕੰਮ ਕਰਨਾ ਆਉਣਾ ਪੈਂਦਾ ਕੱਚੇ ਸਵਾਈ ਦੇ ਵੇਗ ਦੇ ਤੌਰ ਤੇ ਆਉਣਾ ਪੈਂਦਾ ਖੇਤ ਮਜ਼ਦੂਰਾਂ ਨੂੰ ਵੀ ਇਹੀ ਕਵਾਂਗੇ ਉਹਨ ਵਾਲਮੀਤ ਰੰਗਰੇਟਾ ਸ਼ਕਤੀ ਮੰਚ ਟੀਮ ਐਕਸ਼ਨ ਕਮੇਟੀ ਫਿਰੋਜ਼ਪੁਰ ਤੋਂ ਆਦਸ ਦੇ ਪਰਿਵਾਰ ਹਮੇਸ਼ਾ ਹੀ ਐਕਟਿਵ ਰਿਹਾ ਹੈ ਇਹ ਸਾਰੇ ਸਮੂਹ ਅੱਜ ਔਰ ਸਬਰਵਾਲ ਸਾਹਿਬ ਅੱਜ ਸਾਰੇ ਇਕੱਠੇ ਹੋਏ ਹਨ ਆਈਕਲ ਤੇ ਨੌਜਵਾਨਾਂ ਨੂੰ ਜ਼ਰੂਰ ਸਮਾਜ ਦੇ ਖਾ ਉਗਾ ਤੇ ਦਾਖਲ ਹੁੰਦਾਂ ਨੂੰ ਕੀ ਸੰਦੇਸ਼ ਆ ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਜੀ ਕਿ ਆਪਣੇ ਹੱਕਾਂ ਲਈ ਸੜਕ ਤੇ ਉਤਰੀਏ ਕਿਤੇ ਨਾ ਕਿਤੇ ਆਪਾਂ ਸਾਥ ਦਈਏ ਪੰਜਾਬੀਅਦੇ ਤੌਰ ਤੇ ਲੜੀਏ ਬਹੁਜਨ ਸਮਾਜ ਵੀ ਪੰਜਾਬ ਦਾ ਹਿੱਸਾ ਹੈਗਾ ਜਿੱਥੇ ਹਰ ਕੋਈ ਆਪਣੀ ਭੁਖ ਹੜਤਾਲ ਕਰ ਰਿਹਾ ਐਜੀਟੇਸ਼ਨ ਕਰ ਰਿਹਾ ਉਹ ਵੀ ਉਹਨਾਂ ਦਾ ਸੰਵਿਧਾਨਿਕ ਹੱਕ ਹੈਗਾ ਪਰ ਮੇਰੀ ਕੌਮ ਦਾ ਵੀ ਕੋਈ ਸੰਵਿਧਾਨਿਕ ਹੱਕ ਹੈਗੇ ਆ ਜਿਹੜੇ 75 ਸਾਲ ਤੋਂ ਮਾਰੇ ਗਏ ਆ ਐਸੀ ਸਮਾਜ ਦੀ ਇੱਕ ਛਾਈ ਜ਼ਮੀਨ ਅੱਜ ਵੀ ਨਹੀਂ ਮਿਲੀ ਉਹ ਜ਼ਮੀਨ ਵੀ ਆਪਾਂ ਲਵਾਂਗੇ ਸਫਤਾ ਵੀ ਆਪਾਂ ਲਵਾਂਗੇ ਔਰ ਸਨਮਾਨ ਵੀ ਲਵਾਂਗੇ ਹਾਂਜੀ ਸਰ ਆਪਣਾ ਨਾਮ ਦੱਸ ਕੇ ਅੱਜ ਜਿਹੜਾ ਤੁਸੀਂ ਕਹੋ ਜੀ ਅੰਮ੍ਰਿਤਸਰ ਮਾਰਚ ਦੇ ਵਿੱਚ ਉਸ ਵਜ੍ਹਾ ਕੰਡ ਕਰੀ ਚੰਗੀ ਜੀ ਆ ਮੋਹਨ ਸੱਬਰਵਾਲ ਟਾਂਡਾ ਸਮਾਜ ਸੇਵੀ ਇੱਕ ਰਾਜਨੀਤਿਕ ਪਾਰਟੀ ਜਿਹੜੀ ਬਾਬਾ ਸਾਹਿਬ ਪੀਵਾ ਅਮੇਦਗਰ ਜੀ ਦੇ ਪੁੱਤੇ ਸਾਫ ਚਲਾਉਂਦੇ ਆ ਆਨੰਦ ਰਾਜ ਜੀ ਉਹਨਾਂ ਦਾ ਮੈਂ ਪੰਜਾਬ ਦਾ ਪ੍ਰੰਧਕ ਆ ਰੀਖ ਦੇਖੋ ਮੇਰੇ ਅੰਦਰ ਪੰਜਾਬ ਦਾ ਸਾਰਾ ਮੂਵਮੈਂਟ ਆ ਆਪਾਂ ਦੇਖਦੇ ਅੱਜ ਇੱਥੇ ਆਉਣ ਦਾ ਮਕਸਦ ਹੈ ਕਿ ਜਿਹੜੇ ਮਜ਼ਦੂਰ ਆ ਜਿਹੜੇ ਸਫਾਈ ਕਰਮਚਾਰੀ ਆ ਟੋਟਲ ਮਜ਼ਦੂਰ ਹੈ ਜਿੰਨੇ ਵੀ ਚਾਹੇ ਕਿਸੇ ਕਿਤੇ ਵੀ ਸਰਵਿਸ ਕਰਦੇ ਉਹਨਾਂ ਨੂੰ ਘੱਟ ਤੋਂ ਘੱਟ 15000 ਰੁਪਏ ਤੋਂ ਥੱਲੇ ਭਾਈ ਉਹਦਾ ਗੁਜ਼ਾਰਾ ਹੈ ਨਹੀਂ ਜੇ ਅੱਜ ਦੀ ਮਗਾਈ ਨੂੰ ਦੇਖ ਗਏ ਲੇਕਿਨ ਸਰਕਾਰਾਂ ਸੁੱਤੀਆਂ ਪਈਆਂ ਸਾਡੇ ਲੋਕ ਸੁੱਤੇ ਪੈ ਬਾਬਾ ਸਾਹਿਬ ਭੀਮਰਾਓ ਉਮੀਦਵਾਰ ਜੀ ਮਿਸ਼ਨ ਜਿੱਥੇ ਛੱਡ ਕੇ ਗਿਆ ਸੀ ਅੱਜ ਉੱਥੇ ਦਾ ਉੱਥੇ ਆ ਨਾ ਤਾਂ ਗਰੀਬ ਦੀ 76 ਸਾਲਾਂ ਚ ਕਿਸੇ ਸਰਕਾਰ ਨੇ ਕਿਸੇ ਪਾਰਟੀ ਨੇ ਵਾਹ ਫੜੀ ਤੇ ਮੈਂ ਗਰੀਬ ਆਵਾਂ ਨੂੰ ਐਲਾਨ ਕਰਦਾ ਆ ਬੇਨਤੀ ਕਰਦਾ ਆ ਇਹਨਾਂ ਦੇ ਹੱਥ ਜੋੜ ਕੇ ਪੈਰੀਂ ਪੈ ਕੇ ਇੱਕ ਵੋਟ ਤੁਹਾਡੀ ਆ ਤੇ ਰਾਜ ਦੂਸਰਾ ਕਰਦਾ ਵੋਟ ਜਿੰਨਾ ਚ ਤੁਸੀਂ ਨਹੀਂ ਪਾਉਂਗੇ ਕੋਈ ਇਥੇ ਕੌਂਸਲਰ ਵੀ ਨਹੀਂ ਬਣ ਸਕਦਾ ਤੇ ਤੁਹਾਡੇ ਤੋਂ ਏਡੀ ਵੱਡੀ ਵਾਵਾ ਸਾਹਿਬ ਭੀਮਰਾਓ ਉਮੀਦਵਾਰ ਜੀ ਨੇ ਤੁਹਾਨੂੰ ਸ਼ਕਤੀ ਦਿੱਤੀ ਆ ਲੇਕਿਨ ਉਹ ਸ਼ਕਤੀ ਦਾ ਅੱਜ ਤੱਕ ਜਿਹੜੇ ਸ਼ਰਾਪ ਦੀ ਹੰਸਰ ਉਹਦਾ ਫਾਇਦਾ ਲੈਂਦੇ ਰਹਿ ਤੁਹਾਨੂੰ 1 ਰੁਪਿਆ ਦਾ ਫਾਇਦਾ ਨਹੀਂ ਹੋਇਆ ਭਾਈ ਜੇ ਤੁਸੀਂ ਅੱਜ ਵੀ ਐਸੀ ਸਮਾਜ ਦੇ ਉਸ ਲੀਡਰ ਦੇ ਨਾਲ ਚੱਲੋ ਜਿਹੜਾ ਸਚਾਈ ਨਾਲ ਇਮਾਨਦਾਰੀ ਨਾਲ ਤੇ ਹਰ ਪ੍ਰਕਾਰੋਂ ਬਿਲਕੁਲ ਸਹੀ ਆ ਇਹ ਨਿਕਾ ਵੀ ਉਹ ਆਪ ਵੀ ਉਸ ਕੈਟਾਗਰੀ ਚ ਆਉਂਦਾ ਹੋਵੇ ਮੈਂ ਸਾਰੇ ਗਰੀਬ ਪਰਵਾਹਾਂ ਨੂੰ ਕਹਿੰਦਾ ਆ ਭੈਣਾਂ ਨੂੰ ਕਹਿੰਦਾ ਭਈ ਆਉਣ ਵਾਲੀਆਂ نسلਾਂ ਨੂੰ ਜੇ ਬਚਾਉਣਾ ਆ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਾਡੀ 바ਵਾ ਸਾਹਿਬ ਸਾਡੀ ਆਵਾਜ਼ ਤੇ ਤੁਸੀਂ ਸੁਣਦੇ ਆ ਲੇਕਿਨ ਇਹ ਜਿਹੜੀ ਆਵਾਜ਼ ਆ 바ਵਾ ਸਾਹਿਬ ਭੀਮਰਾਓ ਵੇਦਗਾਰਦੀ ਦੀ ਆਵਾਜ਼ ਆ ਉਹਨੂੰ ਪਛਾਣੋ ਆਪਣੇ ਹੱਕ ਜਿਹੜੇ ਗਵਾਚੇ ਆ ਉਹਨਾਂ ਨੂੰ ਆਪਾਂ ਲੈਣ ਲਈ ਇੱਕ ਜੁੱਟ ਹੋ ਕੇ ਜੰਗ ਲੜੀਏ ਜੈ ਭੀਮ ਜੈ ਸੰਵਿਧਾਨ ਜੈ ਮੋਦਨ ਵਾਸੀ ਮੈਂ ਸ਼ਾਮਰ ਲਲ ਪੰਗੀ ਸਪਾਈ ਆਦੀ ਤਰਨ ਸਮਾਜ ਸਰਪ੍ਰਸਤ ਐਕਸ਼ਨ ਕਮੇਟੀ ਪੰਜਾਬ ਅੰਬੇਡਕਰ ਅਧਿਕਾਰ ਸੰਦਰਸ਼ ਕਮੇਟੀ ਤੋਂ ਪੰਜਾਬ ਪ੍ਰਧਾਨ ਔਰ ਰਿਜਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਤੋਂ ਮੈਂ ਕੋਰ ਕਮੇਟੀ ਦਾ ਮੈਂਬਰ ਹਾਂ ਔਰ ਅੱਜ ਨਤੀਸ਼ ਭੀਮ ਜੀ ਨੇ ਮਜ਼ਦੂਰਾਂ ਦੇ ਹੱਕਾਂ ਦੇ ਲਈ ਸਫਾਈ ਕਰਮਚਾਰੀਆਂ ਦੇ ਤਨਖਾਹ ਦੇ ਲਈ ਜਿਹੜਾ ਅੱਜ ਦਾ ਭੰਡਾਰੀ ਪੁਲ ਤੇ ਇੱਕ ਰੈਲੀ ਰੱਖੀ ਸੀਗੀ ਔਰ ਉਸ ਰੈਲੀ ਦੇ ਵਿੱਚ ਸਾਰੇ ਹੀ ਅੰਮ੍ਰਿਤਸਰ ਤੋਂ ਔਰ ਅਲੱਗ-ਅਲੱਗ ਸ਼ਹਿਰਾਂ ਤੋਂ ਜਿੰਨੇ ਵੀ ਸੰਗਠਨ ਦੇ ਲੋਕ ਪਹੁੰਚੇ ਆ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਵਿਸ਼ੇਸ਼ ਤੌਰ ਤੇ ਨਤੀਸ਼ ਭੀਮ ਜੀ ਦਾ ਧੰਨਵਾਦ ਜਿਨ੍ਹਾਂ ਨੇ ਇਸ ਰੈਲੀ ਦੇ ਵਿੱਚ ਸਾਡੇ ਹੱਕਾਂ ਦੀ ਲੜਾਈ ਦੇ ਲਈ ਸਾਨੂੰ ਫਿਰੋਜਪੁਰ ਤੋਂ ਵਿਸ਼ੇਸ਼ ਤੌਰ ਤੇ ਬੁਲਾਇਆ ਇਸ ਕਰਕੇ ਨतीश ਪ੍ਰਿੰਮ ਜੀ ਦਾ ਧੰਨਵਾਦ ਅੱਜ ਜਿਹੜਾ ਹੋਇਆ ਕਾਹਦੀ ਕਲੋਕਸਾਂ ਕਿਹੜੀ ਕਾਰ ਸੀ ਕਿਹੜੀਆਂ ਮਗਰ ਅੱਜ ਦਾ ਜਿਹੜਾ ਇਹ ਰੈਲੀ ਕੀਤੀ ਆ ਮਜ਼ਦੂਰਾਂ ਦੇ ਹੱਕ ਦੇ ਲਈ ਸਫਾਈ ਕਰਮਚਾਰੀਆਂ ਦੇ ਹੱਕ ਦੇ ਲਈ ਤਾਂ ਕਿ ਜਿਹੜੀ ਚਾਹੇ ਅੱਜ ਦੀ ਗਵਰਨਮੈਂਟਾਂ ਤੇ ਚ ਪਹਿਲਾਂ ਦੀਆਂ ਗਵਰਨਮੈਂਟਾਂ ਨੇ ਕਿਸੇ ਵੀ ਗਵਰਨਮੈਂਟ ਨੇ ਕਦੀ ਵੀ ਮਜ਼ਦੂਰ ਦੇ ਲਈ ਜੇ ਸਫਾਈ ਕਰਮਚਾਰੀਆਂ ਦੇ ਲਈ ਕੋਈ ਵਧੀਆ ਸੋਚ ਨਹੀਂ ਰੱਖੀ ਹਮੇਸ਼ਾ ਹੀ ਇਹਨਾਂ ਲੋਕਾਂ ਨੂੰ ਲਤਾੜਿਆ ਜਾਂਦਾ ਆ ਔਰ ਇੱਕ ਵੱਡੀ ਉਦਾਹਰਨ ਹੈ ਕਿਸਾਨ ਅੰਦੋਲਨ ਕਿਸਾਨ ਅੰਦੋਲਨ ਦੇ ਵਿੱਚ ਕਿਨਾਰਾ ਲੱਗਾ ਸੀਗਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਪਰ ਲੇਕਿਨ ਕਿਸਾਨ ਜਦੋਂ ਕੋਈ ਅੰਦੋਲਨ ਕਰਦੇ ਆ ਉਹਦਾ ਤਾਂ ਮਜ਼ਦੂਰਾਂ ਨੂੰ ਆਪਣੇ ਨਾਲ ਰੱਖਦੇ ਆ ਔਰ ਇੱਕ ਉਨ੍ਹਾਂ ਦੇ ਨਾਲ ਆਪ ਦਾ ਨਾਰਾ ਲਾ ਕੇ ਇੱਕ ਨਾਰਾ ਜੋੜ ਕੇ ਕਿ ਜਿਹੜਾ ਕਿਸਾਨ ਤੇ ਮਜ਼ਦੂਰ ਹੈ ਇਹਨਾਂ ਦੀ ਇਕਸਤਾ ਦਾ ਸਬੂਤ ਦੇ ਕੇ ਆਪਣੀ ਲੜਾਈ ਤਾਂ ਲੜ ਲੈਂਦਾ ਤਾਂ ਜਿੱਤ ਵੀ ਲੈਂਦਾ ਆ ਸਾਡੀ ਬਦੌਲਤ ਪਰ ਲੇਕਿਨ ਜਦੋਂ ਮਜ਼ਦੂਰ ਦੀ ਗੱਲ ਆਂਦੀ ਆ ਉਦੋਂ ਸਾਡੇ ਤੋਂ ਭੱਜ ਜਾਂਦਾ ਆ ਹੁਣ ਕਣਕ ਦੀ ਕਟਾਈ ਹੋਣੀ ਆ ਔਰ ਉਸ ਤੋਂ ਬਾਅਦ ਝੋਨੇ ਦਾ ਸੀਜ਼ਨ ਆਣਾ ਆ ਝੋਨਾ ਲੱਗਣਾ ਪਰ ਜਦੋਂ ਮਜ਼ਦੂਰ ਨੇ ਕਿਸਾਨਾਂ ਤੋਂ ਹੀ ਆਪਣਾ ਹੱਕ ਮੰਗਣਾ ਹੈ ਤੇ ਫਿਰ ਉਹਨਾਂ ਨੇ ਮਜ਼ਦੂਰਾਂ ਨੂੰ ਆਪਣੇ ਘਰਾਂ ਦੇ ਵਿੱਚੋਂ ਆਪਣੇ ਖੇਤਾਂ 'ਚੋਂ ਭਜਾਣਾ ਆ। ਔਰ ਇੱਥੇ ਤੱਕ ਕਿ ਮਜ਼ਦੂਰਾਂ ਦੇ ਨਾਲ ਇੰਨਾ ਕਿ ਧੋਖਾ ਕਰਦੇ ਨੇ ਕਿ ਫਿਰ ਯੂਪੀ ਬਿਹਾਰ ਦੇ ਇਹਨਾਂ ਨੂੰ ਭਈਏ ਯਾਦ ਆ ਜਾਂਦੇ ਆ। ਤੇ ਜਦੋਂ ਹੁਣ ਯੂਪੀ ਬਿਹਾਰ ਦੇ ਭਈਏ ਕਿਸਾਨਾਂ ਦੇ ਉੱਤੇ ਜਾਂ ਉਹਨਾਂ ਦੀ ਜਿਹੜੀ ਕਾਸਟ ਆ ਉਹਨਾਂ ਦੇ ਉੱਤੇ ਜਦੋਂ ਹੁਣ ਆਪਣਾ ਰੋਜ਼ਮਾਂਦੇ ਆ ਤੇ ਹੁਣ ਇਹਨਾਂ ਨੂੰ ਯਾਦ ਆ ਜਾਂਦਾ ਨਹੀਂ ਯਾਰ ਇਹ ਜਿਹੜੇ ਯੂਪੀ ਬਿਹਾਰ ਵਾਲੇ ਨੇ ਇਹਨਾਂ ਨੂੰ ਬਾਹਰ ਕੱਢੋ ਤੇ ਜਿਹੜਾ ਪੰਜਾਬ ਦਾ ਮਜ਼ਦੂਰ ਆ ਇਹਨਾਂ ਨੂੰ ਆਪਣੇ ਹੱਕ 'ਚ ਰੱਖੋ ਕਿਉਂਕਿ ਲੜਾਈ ਜਿੱਤਣ ਵਾਸਤੇ ਉਹਨਾਂ ਨੂੰ ਪੰਜਾਬ ਦੇ ਮਜ਼ਦੂਰ ਦੀ ਲੋੜ ਪੈਂਦੀ ਹੈ। ਔਰ ਇਹਦੇ ਨਾਲ ਨਾਲ ਜਿਹੜੀ ਮੇਰੇ ਛੋਟੇ ਵੀਰ ਮੁਕੇਸ਼ ਮੇਘਨਾਥ ਜੀ ਨੇ ਕਿਹਾ ਕਿ ਜਿਹੜੀ ਮਜ਼ਦੂਰਾਂ ਦੀ ਜਾਂ ਸਫਾਈ ਕਰਮਚਾਰੀਆਂ ਦੀ ਜਿਹੜੀ ਤਨਖਾਹ ਹੈ ਉਹ ਘੱਟੋ ਘੱਟ 20000 ਹੋਣੀ ਚਾਹੀਦੀ ਆ। ਔਰ ਇਹ ਆਪਾਂ ਭਲੀ ਭਾਂਤੀ ਜਾਣਦੇ ਆ। ਇੱਕ ਤਾਂ ਸਫਾਈ ਕਰਮਚਾਰੀਆਂ ਨੂੰ ਜਿਹੜੀ ਤਨਖਾਹ ਹੈ ਉਹ ਟਾਈਮ ਸਿਰ ਮਿਲਦੀ ਹੋਈ ਨਹੀਂ। ਕਈ ਵਾਰ ਇੱਕ ਇੱਕ ਦੋ ਦੋ ਮਹੀਨੇ ਬੀਤ ਜਾਂਦੇ ਆ। ਜਦੋਂ ਸਫਾਈ ਕਰਮਚਾਰੀ ਨੂੰ ਤਨਖਾਹ ਹੀ ਨਹੀਂ ਮਿਲਦੀ। ਔਰ ওই ਸਫਾਈ ਕਰਮਚਾਰੀ ਜਿਹੜਾ ਵਿਅਕਤੀ ਹੁੰਦਾ ਆ ਆਪਣੇ ਘਰ ਨੂੰ ਚਲਾਉਣ ਵਾਸਤੇ ਕਿਸੇ ਨਾ ਕਿਸੇ ਸ਼ਾਹੂਕਾਰ ਕੋਲ ਪੈਸੇ ਫੜਦਾ ਆ ਵਿਆਜ ਦੇ ਉੱਤੇ ਜਦੋਂ 2-3 ਮਹੀਨੇ ਉਹਨੂੰ ਤਨਖਾਹ ਨਹੀਂ ਮਿਲਦੀ ਚਾ ਉਹ 3 ਮਹੀਨੇ ਬਾਅਦ ਉਹਦੀ ਇੱਕ ਤਨਖਾਹ ਜਿਹੜੀ ਵਿਆਜ ਦੇ ਵਿੱਚ ਹੀ ਚਲੀ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਠੇਕੇਦਾਰ ਉਹ ਸਾਡੇ ਸਫਾਈ ਕਰਮਚਾਰੀਆਂ ਦੇ ਨਾਲ ਧੋਖਾ ਕਰਦਾ ਆ ਸਫਾਈ ਕਰਮਚਾਰੀ ਇਹਨਾਂ ਧੋਖਾ ਕਰਦਾ ਕੀ ਆ ਕਿ ਉਹ ਇੱਕ ਅੱਧੇ ਮਹੀਨੇ ਦੀ ਕਿਉਂਕਿ ਹਰ ਵਾਰ ਠੇਕੇਦਾਰ ਜਿਹੜਾ ਬਦਲ ਜਾਂਦਾ ਆ ਤਾਂ ਇੱਕ ਅੱਧੇ ਮਹੀਨੇ ਦੀ ਜਿਹੜੀ ਤਨਖਾਹ ਸਾਡੇ ਸਫਾਈ ਕਰਮਚਾਰੀ ਦੀ ਉਹ ਵੀ ਲੈ ਕੇ ਨਿਕਲ ਜਾਂਦਾ ਹਰ ਪੱਖੋਂ ਸਾਡੇ ਨਾਲ ਧੋਖਾ ਹੁੰਦਾ ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਲੜਾਈ ਜਿਹੜੀ ਆ ਕੱਲੇ ਅੰਮ੍ਰਿਤਸਰ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ ਵਿੱਚ ਲੜੀ ਜਾਵੇ ਮਜ਼ਦੂਰਾਂ ਤੇ ਸਫਾਈ ਕਰਮਚਾਰੀਆਂ ਦੀ ਤਾਂ ਕਿ ਮਜ਼ਦੂਰ ਤੇ ਸਫਾਈ ਕਰਮਚਾਰੀਆਂ ਨੂੰ ਉਹਨਾਂ ਦਾ ਹੱਕ ਮਿਲ ਸਕੇ ਜੈ ਭੀਮ ਜੈ ਭਾਲ